ਜੈ ਹਾਂ ਮੁਰਦਾਬਾ ਕੋਤ ਮੰਤਰੀ ਮੁਰਦਾਬਾ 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 ਜ਼ਿੰਦਾਬਾਦ ਸੰਜਾ ਮੋਰਚਾ ਚੰਗਾ ਜ਼ਿੰਦਾਬਾਦ ਮੁਰਦਾਬਾ ਸਰਕਾਰਾਂ ਕਰਦੀ ਹਕੀ ਜੈ ਹਾਂ ਫੇਰੀ ਚਾ ਸੋਦੀ ਸਰਕਾਰਾਂ ਕਰਦੀ ਹਕੀ ਜੈ ਹਾਂ ਫੇਰੀ ਚਾ ਸੋਦੀ ਮੁਰਦਾਬਾ ਰਮਨ ਕੁਮਾਰ ਮਲੋੜ ਸੂਬਾ ਗੂ ਬੇਰਜਕਾਰ ਸੰਜਾ ਮੋਰਚਾ ਪੰਜਾਬ ਮਸਲੰ ਦੇਖੋ ਜੀ ਬੇਰਜਗਰ ਸਾਂਝੇ ਮੋਰਚੇ ਵੱਲੋਂ ਜਿਹੜਾ ਹੈਗਾ ਚੋਣ ਪ੍ਰਚਾਰ ਦੌਰਾਨ ਮਹਿੰਮ ਚਲਾਈ ਹੋਈ ਮੰਗ ਪੱਤਰ ਦੇਣ ਦੀ ਅਸੀਂ ਜਿੰਨੇ ਵੀ ਕੈਂਡੀਡੇਟ ਇਹਨਾਂ ਦੇ ਖੜੇ ਆ ਉਹਨਾਂ ਸਾਰਿਆਂ ਨੂੰ ਮੰਗ ਪੱਤਰ ਦੇ ਰਹੇ ਆ ਜਿਹੜੇ ਮੰਤਰੀ ਆ ਔਰ ਇਸ ਕਰਕੇ ਅਸੀਂ ਬਠਿੰਡੇ ਵਿਖੇ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਤੇ ਜਿਹੜੇ ਮੰਤਰੀ ਆ ਉਹਨਾਂ ਨੂੰ ਮੰਗ ਪੱਤਰ ਦੇਣ ਦੇ ਲਈ ਇੱਥੇ ਪਹੁੰਚੇ ਸੀ ਪਰ ਜਿਹੜਾ ਸਾਡਾ ਪ੍ਰੋਗਰਾਮ ਸੀਗਾ 11 ਤੋਂ 1 ਹੁੰਦਾ ਟੀਚਰ ਹੋਮ ਸੀ ਇਕੱਠ ਉੱਥੇ ਮੰਗ ਪੱਤਰ ਦੇਣਾ ਸੀ ਪਰ ਸਾਡੇ ਤੱਕ ਕੋਈ ਵੀ ਮੰਗ ਪੱਤਰ ਲੈਣ ਲਈ ਨਹੀਂ ਪਹੁੰਚਿਆ ਔਰ ਉਸ ਵਿੱਚੋਂ ਬੇਰੁਜ਼ਗਾਰ ਉੱਥੋਂ ਚੱਲ ਕੇ ਮਾਰਚ ਕਰਦੇ ਹੋਏ ਇੱਥੇ ਆ ਕੇ ਜਿਹੜਾ ਜਾਮ ਲਾਇਆ ਗਿਆ ਬੱਸ ਸਟੈਂਡ ਦੇ ਮੂਹਰੇ ਹੁਣ ਵੀ ਹਜੇ ਵੀ ਉਹਨਾਂ ਨਾਲ ਸਿਰਫ ਮੋਬਾਈਲ ਤੇ ਗੱਲ ਹੋਈ ਉਹਨਾਂ ਦੇ ਬੇਟੇ ਦੇ ਨਾਲ ਤੇ ਇੱਥੋਂ ਦੇ ਡਿਪਟੀ ਸਾਹਿਬ ਜਿਹੜੇ ਹੈਗੇ ਆ ਉਹਨਾਂ ਨੂੰ ਮੰਗ ਪੱਤਰ ਉਹਨਾਂ ਦੇ ਨਾਮ ਤੇ ਦਿੱਤਾ ਗਿਆ ਮੰਤਰੀ ਸਾਹਿਬ ਦੇ ਉਹਨਾਂ ਤੱਕ ਪਹੁੰਚਾਇਆ ਜਾਊਗਾ ਔਰ ਉਹਨਾਂ ਦੁਆਰਾ ਕਿਹਾ ਗਿਆ ਕਿ ਸਾਨੂੰ ਟਾਈਮ ਦਿੱਤਾ ਜਾਊਗਾ ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਕਿ ਸਾਡੇ ਮੰਤਰੀ ਹਮੇਸ਼ਾ ਹਾਜ਼ਰ ਹੈ ਉਹਨਾਂ ਦੇ ਮੰਤਰੀਆਂ ਕੋਲ ਬੇਰੁਜ਼ਗਾਰਾਂ ਲਈ ਥਮਾ ਕੱਢਣ ਦੇ ਲਈ ਟਾਈਮ ਨਹੀਂ ਜਿਹੜਾ ਕਿ ਇਹਨਾਂ ਸ ਬੇਰਜ਼ਗਾਰਾਂ ਨੂੰ ਸੜਕ ਤੇ ਬੈਠਣਾ ਪੈ ਗਿਆ ਤਾਂ ਵੀ ਕੋਈ ਨਹੀਂ ਪਹੁੰਚਿਆ ਇਹ ਹਾਲ ਹੈ ਇਥੋਂ ਦੀ ਸਰਕਾਰ ਦਾ ਦੇਖੋ ਆਹੀ ਰਣਨੀਤੀ ਹੈ ਜਿੱਥੇ ਵੀ ਇਹਨਾਂ ਦੇ ਕੈਂਡੀਡੇਟ ਆਉਂਦੇ ਆ ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ ਮੰਗਾ ਯਾਦ ਕਰਿਆਂ ਜਾ ਰਿਆਂ ਜੇਕਰ ਇਹ ਇੱਕ ਹਾਲ ਰਿਹਾ ਤਾਂ ਫਿਰ ਸਾਨੂੰ ਵਿਰੋਧ ਵੀ ਇਹਨਾਂ ਦਾ ਜਿਹੜਾ ਖੁੱਲ ਕੇ ਕਰਨਾ ਪਊਗਾ ਜੇ ਇਹੀ ਇਹਨਾਂ ਦੀ ਜਿਹੜੀ ਨਲਾਇਕੀ ਰਹੀ ਅਸੀਂ ਤਾਂ ਸਿਰਫ ਚਾਹੁੰਦੇ ਸਾਡੀਆਂ ਮੰਗਾਂ ਜਿਹੜੀਆਂ ਨੇ ਤੱਕ ਪਹੁੰਚਣ ਤੇ ਇਹ ਸਾਡੀਆਂ ਮੰਗਾਂ ਪੂਰੀਆਂ ਕਰਨ ਸੁਖਵਿੰਦਰ ਸਿੰਘ ਢੱਲਵਾ ਸੂਬਾ ਗੁਜਰਜ਼ਗਰ ਸਾਂਝਾ ਮੋਰਚਾ ਪੰਜਾਬ ਇਹ ਤਾਂ ਜੀ ਸਰਕਾਰ ਦੀ ਨਲਕੀ ਹੈ ਆਮ ਆਦਮੀ ਪਾਰਟੀ ਸਰਕਾਰ ਦੀ ناکامی ਹੈ ਬਠਿੰਡਾ ਪ੍ਰਸ਼ਾਸਨ ਦੀ ناکامی ਹੈ ਅਸੀਂ ਪਿਛਲੇ ਦਿਨਾਂ ਤੋਂ ਅਨਾਉਂਸ ਕੀਤਾ ਹੋਇਆ ਹੈ ਕਿ ਅਸੀਂ ਸਾਰੇ ਉਮੀਦਵਾਰਾਂ ਨੂੰ ਮੰਗ ਪੱਤਰ ਦੇ ਰਹੇ ਹਾਂ ਸਰੂ ਬਰਨਾਲੇ ਦੇ ਵਿੱਚ ਦੇ ਕੇ ਹਟਿਆ ਪਟਿਆਲੇ ਦੇ ਵਿੱਚ ਦੇ ਕੇ ਹਟਿਆ ਗਰਮੀਤ ਸਿੰਘ ਮੀਤਿਆਰ ਨੂੰ ਡਾਕਟਰ ਬਲਬੀਰ ਸਿੰਘ ਨੂੰ ਤੇ ਅਸੀਂ ਅੱਜ ਇੱਥੇ ਆਪਣਾ ਮੰਗ ਪੱਤਰ ਦੇਣਾ ਸੀ ਪਿਛਲੇ ਦਿਨਾਂ ਤੋਂ ਅਨਾਉਂਸ ਹੈ ਅਸੀਂ ਟੀਚਰ ਜੋਂਬ ਤੇ 10 ਵਜੇ ਇਕੱਠੇ ਹੋ ਕੇ ਆਪਣਾ ਮੰਗ ਪੱਤਰ ਦੇਣ ਵਾਸਤੇ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਸੀ ਕਿ ਸਬੰਧਤ ਮੰਤਰੀ ਜਾਂ ਉਮੀਦਵਾਰ ਜਾਂ ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਆ ਕੇ ਸਾਡਾ ਮੰਗ ਪੱਤਰ ਲਵੇ ਅਸੀਂ 2:30 ਵਜੇ ਤੱਕ ਲਗਾਤਾਰ ਉਡੀਕ ਕੀਤੀ ਹੈ ਪਰੰਤੂ ਅਫਸੋਸ ਹੈ ਗੁਰਮੀਤ ਕੁੜੀਆਂ ਪੂਰੀ ਤਰ੍ਹਾਂ ਲੋ ਕੁੜੀਆਂ ਆਪਣੀ ਕੈਬਨਿਟਰੀ ਦੇ ਵਿੱਚ ਮੰਗ ਰੱਖੇ ਇਹਨਾਂ ਵਿਰਦਗਾਰਾਂ ਦੀ ਸਾਡੀ ਮੰਗ ਪੰਜਾਬ ਸਰਕਾਰ ਤੱਕ ਪਹੁੰਚਾਵੇ ਉਹ ਆਪਣਾ ਮੰਗ ਪੱਤਰ ਲੈਣ ਸਾਡਾ ਨਹੀਂ ਪਹੁੰਚੇ ਤਾਂ ਮਜਬੂਰੀ ਵਿੱਚ ਆ ਕੇ ਸਾਨੂੰ ਇੱਥੇ ਆਪਣਾ ਇਸ ਤਰ੍ਹਾਂ ਦੇ ਪ੍ਰੋਟੈਸਟ ਕਰਨਾ ਪਿਆ ਲੋਕਾਂ ਦੀ ਕਚਰੀ ਦੇ ਵਿੱਚ ਆਪਣੀ ਗੱਲ ਰੱਖਣੀ ਪਈ ਹੈ ਤਾਂ ਜੋ ਲੋਕ ਸਾਡੀ ਗੱਲ ਆਪਣੇ ਪੇਜਾਂ ਤੋਂ ਆਪਣੇ ਮੀਡੀਆ ਤੋਂ ਆਪਣੇ ਜਵਾਨੀ ਸਾਂਝੀ ਕਰਨ ਤਾਂ ਕਰਕੇ ਸਾਨੂੰ ਇੱਥੇ ਬੈਠਣਾ ਪਿਆ ਪੰਜਾਬ ਸਰਕਾਰ ਦੀ ਨਕਾਮੀ ਹੈ ਜੀ ਇਹੀ ਅਸੀਂ ਦਪੁਛਣ ਆਏ ਸੀਗੇ ਕਿ ਤੁਸੀਂ ਕਹਿੰਦੇ ਸੀ ਤੇ ਇਹੀ ਲੋਕਾਂ ਨੂੰ ਦੱਸਣਾ ਆਏ ਸੀ ਕਿ ਸਰਕਾਰ ਉਹ ਹੈ ਜਿਹੜੀ ਕਹਿੰਦੀ ਸੀ ਧਰਨਾ ਨਹੀਂ ਲੱਗੂਗਾ ਅਸੀਂ ਤੁਹਾਡੇ ਸਾਹਮਣੇ 2 ਸਾਲ ਤੋਂ ਰੋਲ ਰਹੇ ਹਾਂ 16 26 ਮਹੀਨੇ ਹੋ ਗਏ ਆ ਇੱਕ ਵੀ ਭਰਤੀ ਕੋਈ ਸਿੰਗਲ ਪੋਸਟ ਸਿੱਖਿਆ ਤੇ ਸਿਹਤ ਦੇ ਵਿੱਚ ਪੰਜਾਬ ਸਰਕਾਰ ਨੇ ਜਾਰੀ ਕੀਤੀ ਹੋਵੇ ਅਸੀਂ ਤੁਹਾਡੇ ਰਾਈ ਵੀ ਅਪੀਲ ਕਰਦੇ ਅਸੀਂ ਜਨਤਕ ਮਾਫੀ ਮੰਗਾਂਗੇ ਕਿ ਮਾਸਟਰ ਕੈਡਰ ਦੀ ਇੱਕ ਵੀ ਅਸਾਮੀ ਜਾਰੀ ਕੀਤੀ ਹੋਵੇ ਮਲਟੀਪਰਪਸ ਹੈਲਥ ਵਰਕਰ ਦੀ ਇੱਕ ਵੀ ਅਸਾਮੀ ਜਾਰੀ ਕੀਤੀ ਹੋਵੇ ਮਾਸਟਰ ਕੈਡਰ ਦੇ ਵਿੱਚ ਟੀਟੀ ਦੇ ਵਿੱਚ ਕਦੇ ਉਮਰ ਸਾਹ ਹੱਦੀ ਛੋੜ ਦਿੱਤੀ ਹੋਵੇ ਜਿਹੜੀ ਕਿ ਮੁੱਖ ਮੰਤਰੀ ਨੇ ਵਿਧਾਨ ਸਭਾ ਚੋਣਾਂ ਦੇ ਵੇਲੇ ਜਿਹੜੀ ਕਿ ਜਮਨੀ ਚੋਣ ਲੋਕ ਸਭਾ ਸਰੂਰ ਦੇ ਵੇਲੇ ਇਹਨਾਂ ਨੇ ਵਾਅਦਾ ਕੀਤਾ ਸੀ 55% ਦੀ ਸ਼ਰਤ ਮਾਸਟਰ ਕੈਡਰ ਤੇ ਪੰਜਾਬ ਸਰਕਾਰ ਦੀ ਕਾਂਗਰਸ ਸਰਕਾਰ ਨੇ ਜਾਰੀ ਕੀਤੀ ਸੀ ਜਿਹੜੀ ਉਦੋਂ اپੋਜੀਸ਼ਨ ਦੇ ਵਿੱਚ ਹੁੰਦੇ ਆ ਇਹਨਾਂ ਨੇ ਇਸ ਗੱਲ ਦੀ ਨਕੇ ਨਤੀ ਉਹ ਰੱਦ ਕਰ ਦਿੱਤੀ ਜਾਊ ਅਜੇ ਤੱਕ ਉਹਦਾ ਪ੍ਰੋਸੈਸ ਵੀ ਸ਼ੁਰੂ ਨਹੀਂ ਕੀਤਾ ਤਾਂ ਕਰਕੇ ਲੈਕਚਰਾਰਾਂ ਦੀਆਂ ਪੋਸਟਾਂ ਦਾ ਇਸ਼ਤਿਹਾਰ ਰੱਦ ਕਰਤਾ ਸਾਡੀਆਂ ਪੀਟੀਏ ਦੇ ਪੋਸਟਾਂ ਦਾ ਇਸ਼ਤਿਹਾਰ ਰੱਦ ਕਰਤਾ ਸਹਿ ਇੱਕ ਪ੍ਰੋਫੈਸਰਾਂ ਦੀਆਂ 1158 ਦਾ ਜਿਹੜਾ ਇਸ਼ਤਿਹਾਰ ਰੱਦ ਕਰਤਾ ਸਾਡੀ ਭੈਣ ਨੂੰ ਬਲਵਿੰਦਰ ਕੌਰ ਨੂੰ ਖੁਦਕੁਸ਼ੀ ਕਰਨੀ ਪਈ ਹੈ ਸਾਰੀਆਂ ਗੱਲਾਂ ਦਾ ਜਵਾਬ ਮੰਗਣ ਵਾਸਤੇ ਅਸੀਂ ਅਜੇ ਤੇ ਆਏ ਸੀ ਪਰੰਤੂ ਸਾਡੀ ਗੱਲ ਨਹੀਂ ਸੁਣੀ ਜਾ ਰਹੀ ਅਸੀਂ ਪਿੰਡਾਂ ਦੇ ਵਿੱਚ ਘੇਰ ਕੇ ਸਵਾਲ ਕਰਾਂਗੇ ਜੀ ਇਹੀ ਇਹੀ ਗੱਲ ਅਸੀਂ ਪਿੰਡਾਂ 'ਚ ਪੁੱਛਾਂਗੇ ਲੋਕਾਂ ਦੀ ਕਚਰੀ ਪੁੱਛਾਂਗੇ ਕਿ ਜਿਹੜੇ ਤੁਸੀਂ ਇਸ਼ਤਿਹਾਰ ਲਾਇਆ ਪੁਰਾਣੀਆਂ ਸਰਕਾਰਾਂ ਆਪਣੇ ਇਸ਼ਤਿਹਾਰबाजी ਕਰਕੇ ਲੋਕਾਂ ਦੇ ਵਿੱਚ ਇੱਕ ਭਰਮ ਪੈਦਾ ਕਰਦੀਆਂ ਸੀ ਕਿ ਇਹ ਕੰਮ ਅਸੀਂ ਕੀਤੇ ਆ ਭਾਵੇਂ ਕੀਤੇ ਨਹੀਂ ਇਹਨੇ ਗੈਂਗਸਟਰ ਫੜੇ ਆ ਕਿ ਛੱਡੇ ਆ ਇਹ ਕੁਝ ਨਹੀਂ ਮੈਂਸ਼ਨ ਕਰਦੇ ਇੰਨੀਆਂ ਨੌਕਰੀਆਂ ਦੇਣੀਆਂ ਨੇ ਦੇਤੀਆਂ ਜਾਂ ਦੇਵਾਂਗੇ ਇਹ ਕੋਈ ਜ਼ਿਕਰ ਨਹੀਂ ਸੀ ਹੁੰਦਾ ਇਸ਼ਤਿਹਾਰबाजी ਕਰਦਾ ਸੀ ਭਗਵੰਤ ਮਾਨ ਵੀ ਆਪਣੇ ਥਾਂ-ਥਾਂ ਤੇ ਫੋਟੋਆਂ ਲਾ ਕੇ ਇਵਨ ਕਿ ਸਕੂਲਾਂ ਦੀਆਂ ਕਾਪੀਆਂ ਤੇ ਪੈਨਾਂ ਤੱਕ ਲਾ ਕੇ ਜਿਮੇਟਰੀ ਬਾਕਸ ਤੇ ਫੋਟੋ ਦੇ ਕੇ ਜਿਹੜਾ ਵੀ ਸਰਕਾਰੀ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਸਮਗਰੀ ਮਮਈਆ ਕਰਾਈ ਜਾਂਦੇ ਉਹਨਾਂ ਦੇ ਫੋਟੋ ਲਾ ਕੇ ਸਿਰਫ ਇਹ ਸਾਬਤ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ ਕਿ ਮੈਂ ਪੰਜਾਬ ਦੇ ਵਿੱਚ ਇੱਕੋ ਇੱਕ ਨਵਾਂ ਮੁੱਖ ਮੰਤਰੀ ਹਾਂ ਤੇ ਅਸੀਂ ਉਸ ਗੱਲ ਨੂੰ ਪਰਦਾ ਚਾਹ ਕਰਨ ਵਾਸਤੇ ਮਜਬੂਰ ਦੇ ਰਸਤੇ ਮੌਕੇ ਤੇ ਸਕਾਗੋ ਦੇ ਸੀਦਾਂ ਨੂੰ ਸਰਦਾਲੀ ਪੇਂਟ ਕਰਕੇ ਇਹ ਗੱਲ ਰੱਖਣ ਵਾਸਤੇ ਆਏ ਸੀ ਕਿ ਸਾਡੀਆਂ ਇਹਨਾਂ ਗੱਲਾਂ ਦਾ ਜਵਾਬ ਦਿੱਤਾ ਜਾਵੇ ਆਉਂਦੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਗਲੀਆਂ ਦੇ ਵਿੱਚ ਘੇਰ ਕੇ ਸਵਾਲ ਪੁੱਛਾਂਗੇ ਕਿ ਜੇ ਸਾਡੇ ਸਵਾਲ ਤੁਸੀਂ ਉੱਥੇ ਜਵਾਬ ਨਹੀਂ ਦਿੱਤੇ ਮੁੱਖ ਮੰਤਰੀ ਦੀ ਕੋਠੀ ਅੱਗੇ ਜਵਾਬ ਨਹੀਂ ਦਿੱਤੇ ਸਿੱਖਿਆ ਮੰਤਰੀ ਸਿਹਤ ਮੰਤਰੀ ਕੋਠੀ ਅੱਗੇ ਜਵਾਬ ਨਹੀਂ ਦਿੱਤੇ ਇਸ ਬਠਿੰਡੇ ਦੇ ਵਿੱਚ ਨਹੀਂ ਦਿੱਤੇ ਹੁਣ ਸਾਡੇ ਪਿੰਡਾਂ ਦੀ ਜੂਹ ਦੇ ਵਿੱਚ ਆਏ ਕਾਂਗਰਸ ਨੇ ਕਿਹਾ ਸੀ ਸੀ ਸਮਾਰਟ ਸਕੂਲ ਬਣਾਤੇ ਸੁਪਰ ਸਮਾਰਟ ਬਣਾਤੇ ਇਹਨਾਂ ਨੇ ਸਾਰੇ ਨਾਮ ਬਦਲ ਕੇ ਕੋਈ ਇਮਾਰਤ ਬਣਨ ਦੇ ਨਾਲ ਜੇਕਰ ਕੋਈ ਵਿਦਿਆਮੋਹਿਆ ਕੀਤੀ ਜਾ ਸਕਦੀ ਹੋਵੇ ਤਾਂ ਅੱਜ ਪ੍ਰਾਈਵੇਟ ਜਿਹੜੇ ਸੈਂਟਰ ਹੈ ਜਿਨ੍ਹਾਂ ਦੀ ਅਸੀਂ ਇਸ ਗੱਲ ਤੇ ਵਿਰੋਧਤਾ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਸਿਰਫ ਸਰਕਾਰੀ ਸਕੂਲ ਹੋਣੇ ਚਾਹੀਦੇ ਆ ਪਬਲਿਕ ਸਕੂਲ ਜਿਹੜੇ ਉਹ ਜਨਤਕ ਸਕੂਲ ਹੋਣੇ ਚਾਹੀਦੇ ਆ ਅੱਜ ਪ੍ਰਾਈਵੇਟ ਸਕੂਲਾਂ ਵਾਲੇ ਲੁੱਟ ਕਰ ਰਹੇ ਨੇ 50 5000 ਰੁਪਿਆ ਪ੍ਰੀ ਪ੍ਰਾਇਮਰੀ ਦੇ ਵਿੱਚ ਬੱਚਿਆਂ ਤੋਂ ਵਸੂਲਿਆ ਜਾ ਰਿਹਾ ਜੇ ਇਹਨਾਂ ਨੇ ਕੀਤਾ ਹੋਵੇ ਤੇ ਅੱਜ ਉਹ ਬੰਦ ਹੋ ਗਏ ਹੁੰਦੇ ਸਾਰੇ ਸਾਰੇ ਪ੍ਰਾਈਵੇਟ ਸਕੂਲ ਬੰਦ ਹੋ ਗਏ ਹੁੰਦੇ ਪ੍ਰਾਈਵੇਟ ਹਸਪਤਾਲਾਂ ਦੇ ਉਦਘਾਟਨ ਮੀਤ ਹੈਰ ਕਰ ਰਿਹਾ ਜਦ ਕਿ ਬਣਦਾਏ ਸੀ ਸਰਕਾਰੀ ਹਸਪਤਾਲ ਮਾਡਲ ਹਸ لوکاں ਨੂੰ ਕਿ ਤਾਂ ਉਹ ਨਹੀਂ ਜਾ ਰਿਹਾ ਉਹਨਾਂ کارਪੋਰੇਟ ਘਰਾਣਿਆਂ ਨੂੰ ਉਹ ਨਿੱਜੀ ਕਰਨੀਆਂ ਨੀਤੀਆਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਆ ਆਊਟਸੋਰਸਿੰਗ ਤੇ ਭਰਤੀ ਕੀਤੀ ਜਾ ਰਹੀ ਹੈ ٹھေਕਾ سسٹم ਤੇ ਭਰਤੀ ਕੀਤੀ ਜਾ ਰਹੀ ਹੈ ਰੈਗੂਲਰ ਨਹੀਂ ਕੀਤਾ ਜਾ ਰਿਹਾ ਸਾਡਾ ਸਾਥੀ 인ਦਰਜੀਤ ਡੇਲੂਆਣਾ 6 ਮਹੀਨੇ ਸੰਗਰੂਰ ਖਾਣਾ ਟੈਂਕੀ ਤੇ ਬਿਠਾ ਰਹੇ ਆ ਅੱਜ ਵੀ ਅੱਜ ਵੀ ਸਾਡੇ ਪੁਲਿਸ ਵਾਲੇ ਵੀ ਸਾਡੀਆਂ ਭੈਣਾਂ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਨੇੜੇ ਟਾਵਰ ਤੇ ਬੈਠੇ ਹੋਏ ਨੇ ਪੰਜਾਬ ਦੇ ਵਿੱਚ ਸਭ ਕੁਝ ਓਵੇਂ ਦਾ ਓਵੇਂ ਚੱਲ ਰਿਹਾ ਜਿਵੇਂ ਬਿਜ਼ਨਸਾਂ ਸਰਕਾਰਾਂ ਮੌਕੇ ਚੱਲ ਰਿਹਾ ਸੀ ਸਿਰਫ ਡਰਾਮੇबाजी ਕੀਤੀ ਜਾ ਰਹੀ ਹੈ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਜੀ ਇਹ ਪਿੰਡਾਂ ਦੇ ਵਿੱਚ ਤਸਵੀਰ ਮਾਪੇ ਚੰਗੀ ਤਰ੍ਹਾਂ ਦੱਸਦੇ ਆ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਕੈਂਪੇਨ ਕੀਤੀ ਆ ਪਿਛਲੇ ਸਮਿਆਂ ਦੇ ਵਿੱਚ ਕਿ ਤੁਸੀਂ ਆਪਣੇ ਬੱਚੇ ਸਰਕਾਰੀ ਸਕੂਲਾਂ ਚਲਾਓ ਅਸੀਂ ਆਪਾਂ ਸਰਕਾਰੀ ਸਕੂਲਾਂ ਨੂੰ ਮਜ਼ਬੂਤ ਕੀਤਾ ਕਰਾਂਗੇ ਅਸੀਂ ਬੇਦਗਰ ਸਾਂਝੇ ਮੋਰਚੇ ਵੱਲੋਂ ਵੀ ਇਹ ਕੈਂਪੇਨ ਕਰਾਈ ਆ ਤਾਂ ਉੱਥੇ ਮਾਪਿਆਂ ਦੇ ਸਵਾਲ ਸੀ ਤੁਸੀਂ ਲਿਖਤੀ ਤੌਰ ਤੇ ਦੇ ਕੇ ਜਾਓ ਜੇ ਕਿਸੇ ਚੱਲਦੇ ਸੈਸ਼ਨ ਦੇ ਵਿੱਚ ਕੋਈ ਅਧਿਆਪਕ ਰਟਾਇਰ ਹੁੰਦਾ ਉੱਥੇ ਬਦਲਵੇਂ ਪ੍ਰਬੰਧ ਕੀਤੇ ਜਾਣਗੇ ਜੇ ਸੈਸ ਦਾ ਅਧਿਆਪਕ ਚਲਾ ਜਾਂਦਾ ਮੈਡਮ ਟ੍ਰੇਨਟੀ ਲਿਫਟੇ ਚਲੀ ਜਾਂਦੀ ਹੈ ਉੱਥੇ ਬਦਲਵੇਂ ਪ੍ਰਬੰਧ ਤੁਸੀਂ ਕਰਵਾਉਂਗੇ ਤਾਂ ਅਸੀਂ ਉੱਥੇ ਲਾਜਬਾਬ ਸੀ ਇਹ ਸਰਕਾਰ ਦੀ ਨਾਕ ਵਿੱਚ ਡੰਗਟ ਪਾ ਰਿਹਾ 500 500 ਵਿਦਿਆਰਥੀਆਂ ਨੂੰ ਦੋ ਦੋ ਅਧਿਆਪਕ ਪੜ੍ਹਾ ਰਹੇ ਆ ਪੰਜਾਬ ਦੇ ਸਕੂਲਾਂ ਦੇ ਹਾਲਾਤ ਇਹ ਨੇ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਆਰਟੀ ਅੰਕੜੇ ਸਾਡੇ ਕੋਲੇ ਮੌਜੂਦ ਆ ਜਿਨ੍ਹਾਂ ਦੇ ਵਿੱਚ ਪੰਜਾਬ ਸਰਕਾਰ ਖੁਦ ਮੰਦੀ ਆਪਣੇ ਅੰਕੜਿਆਂ ਦੇ ਵਿੱਚ ਕਿ ਇੰਨੀਆਂ ਪੋਸਟਾਂ ਖਾਲੀ ਆ ਅਸੀਂ ਕਹਿੰਦੇ ਆ ਪੰਜਾਬ ਦੇ ਵਿੱਚ ਮਾਸਟਰ ਕਟ ਨਹੀਂ ਆ 30000 ਤੋਂ ਜ਼ਿਆਦਾ ਸਾਮੀਆਂ ਖਾਲੀ ਪਈਆਂ ਨੇ ਸਿਹਤ ਦੇ ਵਿੱਚ 5000 ਦੀ ਆਬਾਦੀ ਦੇ ਵਿੱਚ ਇੱਕ ਵਰਕਰ ਮੇਲ ਨਿਯੁਕਤ ਕਰਨਾ ਬੰਦਾ WHO ਕਹਿੰਦੀ ਮੈਂ ਨਹੀਂ ਕਹਿੰਦਾ ਜਿਹੜੀ ਵਿਸ਼ਵ ਹੈਲਥ ਸੰਸਥਾ ਹੈਗੀ ਉਹ ਕਹਿੰਦੀ ਆ ਤੇ ਸਾਡੇ ਪੰਜਾਬ ਦੇ ਹਾਲਾਤ ਕੀ ਆ 15 ਜਾਂ 20000 ਦੀ ਆਬਾਦੀ ਨੂੰ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ ਸਿਰਫ 2900 ਪੋਸਟਾਂ ਸਹਿਤ ਮਹਿਕਮੇ ਦੇ ਵਿੱਚ ਸੈਂਕਸ਼ਨ ਨੇ ਜਦਕਿ 6000 ਤੋਂ ਜ਼ਿਆਦਾ ਪੋਸਟਾਂ ਸੈਂਕਸ਼ਨ ਚਾਹੀਦੇ ਨੇ ਫਿਰ ਕ ਹੈ ਪ੍ਰਬੰਧ ਦੇ ਵਿੱਚ ਹੋਰ ਪੋਸਟਾਂ ਪੈਦਾ ਕੀਤੇ ਜਾਣ ਦੀ ਲੋੜ ਹੈ ਅੱਜ ਤੱਕ ਸੰਸਕ੍ਰਿਤ ਦੀ ਅੱਜ ਤੱਕ ਉਰਦੂ ਦੀ ਇਹਨਾਂ ਪੋਸਟਾਂ ਦੀ ਭਰਤੀ ਨਹੀਂ ਕੀਤੀ ਜਾ ਰਹੀ ਸਾਡੇ ਮਲੇਰਕੋਟਲੇ ਵਾਲੇ ਵੀਰਾਂ ਨੂੰ ਆਖੋ ਉਹਲੇ ਕੀਤਾ ਜਾ ਰਿਹਾ ਹੈ ਪੰਜਾਬ ਦੇ ਵਿੱਚ ਬਹੁਤ ਬੱਦਰ ਹਾਲਾਤ ਨੇ ਜੇ ਬੈਠ ਕੇ ਚਰਚਾ ਕੀਤੀ ਜਾਵੇ ਤਾਂ ਲੰਬੀ ਚਰਚਾ ਕੀਤੀ ਜਾ ਸਕਦੀ ਹੈ ਅਸੀਂ ਇਸ ਤੁਹਾਡੇ ਮੀਡੀਆ ਨਾਲ ਚੈਲੰਜ ਵੀ ਕਰਦੇ ਹਾਂ ਇਹਨਾਂ ਦੇ ਮੰਤਰੀਆਂ ਨੂੰ ਸਾਡੇ ਨਾਲ ਬੈਠ ਕੇ ਟੇਬਲ ਟਾਕ ਕਰਨ ਅਸੀਂ ਕੱਲੀ ਕੱਲੀ ਗੱਲ ਦਾ ਜਵ de